ਗੁਰਦੁਆਰਾ ਪਾਤਸ਼ਾਹੀ ਛੇਵੀਂ, ਹਦਿਆਰਾ, ਜ਼ਿਲ੍ਹਾ ਲਾਹੌਰ। ਗੁਰਦੁਆਰਾ ਪਾਤਸ਼ਾਹੀ ਛੇਵੀਂ, ਹਦਿਆਰਾ, ਜ਼ਿਲ੍ਹਾ ਲਾਹੌਰ, ਪਾਕਿਸਤਾਨ ਦੇ ਵਿੱਚ ਸਥਿਤ ਹੈ। ਇਹ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ। ਗੁਰਦੁਆਰਾ ਹਰਗੋਬਿੰਦ ਜੀ ਨੇ ਹਦਿਆਰਾ ਪਿੰਡ ਦਾ ਦੌਰਾ ਕੀਤਾ ਸੀ, ਜਿੱਥੇ ਸਿੱਖ ਸੰਗਤ ਦੇ ਪ੍ਰੇਮ ਭਰੇ ਸਵਾਗਤ ਦੇ ਕਾਰਨ ਉਹਨਾਂ ਨੇ ਇਸ ਸਥਾਨ ਨੂੰ ਪਵਿੱਤਰ ਕੀਤਾ। ਗੁਰਦੁਆਰਾ ਪਿੰਡ ਦੀ ਸਭ ਤੋਂ ਉੱਚੀ ਇਮਾਰਤ ਹੈ ਅਤੇ ਦੂਰੋਂ ਹੀ ਦਿਖਾਈ ਦਿੰਦੀ ਹੈ। ਹਾਲਾਂਕਿ ਇਸ ਇਮਾਰਤ ਦੀ ਹਾਲਤ ਚੰਗੀ ਹੈ, ਪਰ ਇਸ ਦੀ ਸੰਭਾਲ ਲਈ ਕੋਈ ਵਿਵਸਥਾ ਨਹੀਂ ਹੈ। ਇਸ ਸਮੇਂ ਅੰਮ੍ਰਿਤਸਰ ਤੋਂ ਆਏ ਸ਼ਰਨਾਰਥੀ ਇਸ ਦੇ ਵਿੱਚ ਵਸੇ ਹੋਏ ਹਨ। ਗੁਰਦੁਆਰਾ ਪਾਤਸ਼ਾਹੀ ਛੇਵੀਂ ਹਦਿਆਰਾ ਦੀ ਇਤਿਹਾਸਕ ਮਹੱਤਤਾ ਅਤੇ ਧਾਰਮਿਕ ਅਹਿਮੀਅਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਦੀ ਸਾਂਭ ਸੰਭਾਲ ਅਤੇ ਰੱਖਿਆ ਦੇ ਲਈ ਸਰਕਾਰ ਅਤੇ ਸਿੱਖ ਸੰਸਥਾਵਾਂ ਨੂੰ ਸਹਿਯੋਗੀ ਕਦਮ ਚੁੱਕਣ ਦੀ ਜ਼ਰੂਰਤ ਹੈ। ਇਹ ਇਮਾਰਤ ਸੁੰਦਰ ਅਤੇ ਮਜ਼ਬੂਤ ਹੈ, ਪਰ ਇਸ ਦੀ ਸੰਭਾਲ ਦੇ ਲਈ ਕੋਈ ਵਿਵਸਥਾ ਨਹੀਂ ਹੈ। ਗੁਰਦੁਆਰਾ ਬਾਬਾ ਜਮਿਆਤ ਸਿੰਘ ਜੀ ਕਾਹਨਾ, ਲਾਹੌਰ। ਗੁਰਦੁਆਰਾ ਬਾਬਾ ਜਮਿਆਤ ਸਿੰਘ ਜੀ ਪਾਕਿਸਤਾਨ ਦੇ ਵਿੱਚ ਸਥਿਤ ਹੈ। ਇਹ ਗੁਰਦੁਆਰਾ ਬਾਬਾ ਜਮਿਆਤ ਸਿੰਘ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਦਰਅਸਲ ਬਾਬਾ ਜਮਿਆਤ ਸਿੰਘ ਜੀ ਪਹਿਲਾਂ ਆਪਣੇ ਖੇਤਰ ਦੇ ਇੱਕ ਮਸ਼ਹੂਰ ਚੋਰ ਸਨ। ਇੱਕ ਵਾਰ ਜਦੋਂ ਉਹ ਚੋਰੀ ਕਰਕੇ ਭੱਜ ਰਹੇ ਸਨ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ। ਫੜੇ ਜਾਣ ਦੇ ਡਰ ਦੇ ਨਾਲ ਉਹਨਾਂ ਨੇ ਮਨ ਦੇ ਵਿੱਚ ਸਤਿਗੁਰੂ ਦਾ ਨਾਮ ਜਪਿਆ ਅਤੇ ਫੈਸਲਾ ਕੀਤਾ ਕਿ ਉਹ ਮੁੜ ਚੋਰੀ ਨਹੀਂ ਕਰਨਗੇ। ਜਦੋਂ ਮਾਲਕ ਨੇ ਆਪਣੇ ਪਸ਼ੂਆਂ ਦੇ ਨੇੜੇ ਆ ਕੇ ਉਹਨਾਂ ਨੂੰ ਪਛਾਣਿਆ ਨਹੀਂ, ਤਾਂ ਇਸ ਘਟਨਾ ਨੇ ਉਹਨਾਂ ਨੂੰ ਗੁਰੂ ਦੇ ਪ੍ਰਤੀ ਭਗਤੀ ਦੇ ਵਿੱਚ ਲਾ ਦਿੱਤਾ। ਉਸ ਤੋਂ ਬਾਅਦ ਬਾਬਾ ਜਮਿਆਤ ਸਿੰਘ ਜੀ ਨੇ ਆਪਣੀ ਜ਼ਿੰਦਗੀ ਸਤਿਗੁਰਾਂ ਦਾ ਨਾਮ ਜਪਣ ਦੇ ਵਿੱਚ ਬਿਤਾਈ। ਗੁਰਦੁਆਰਾ ਬਾਬਾ ਜਮਿਆਤ ਸਿੰਘ ਜੀ ਦੀ ਇਮਾਰਤ ਤਿੰਨ ਮੰਜ਼ਿਲਾ ਵਾਲੀ ਸੁੰਦਰ ਬਿਲਡਿੰਗ ਹੈ, ਜਿਸ ਦੇ ਸਾਹਮਣੇ ਦੋ ਮੰਜ਼ਿਲਾ ਵਾਲਾ ਲੰਗਰ ਹਾਲ ਅਤੇ ਸਿੱਖ ਯਾਤਰੀਆਂ ਦੇ ਲਈ ਰਹਾਇਸ਼ੀ ਕਮਰੇ ਹਨ।
ਇਹ ਨਾਲ ਹੀ ਪਿੰਡ ਹੈਗਾ ਕੁੱਲੇਕੀ, ਇਹ ਬਾਬਾ ਉੱਥੋਂ ਦਾ ਰਹਿਣ ਵਾਲਾ ਹੈ। ਇਹ ਬਾਬੇ ਦੇ ਨਾਂ 500 ਕਿੱਲਾ ਜ਼ਮੀਨ ਹੈ, ਜਿਹੜੀ ਮਹਿਕਮਾ ਔਕਾਫ ਜਿਹੜੀ ਹੈਗੀ ਨੀ, ਉਹਦੇ ਅੰਡਰ ਹੈ। ਇਹ ਗੁਰਦੁਆਰਾ ਵੀ ਮਹਿਕਮਾ ਔਕਾਫ ਦੇ ਅੰਡਰ ਹੈ। ਇਹ ਹੁਣ ਡਿੱਗ ਪਿਆ ਸਾਰਾ ਹੀ।
ये महकमा औकाफ वालों की नाअहली की वजह से, उनकी कुछ हुक्मरानों की नाअहली की वजह से ये जो चीज़ें हैं, इधर ध्यान नहीं देते। इस वजह से ये इनकी ये खस्ता हालत हुई है। और क्या कह सकते हैं, अवाम तो अवाम ही है ना, अवाम ने तो आना जाना ही, उसने क्या करना है, कुछ भी नहीं।
ਇਹ ਸਥਾਨ ਹੁਣ ਉੱਜੜ ਚੁੱਕਿਆ ਹੈ ਅਤੇ ਇੱਥੇ ਲੋਕਾਂ ਨੇ ਕਬਜ਼ਾ ਕਰ ਲਿਆ ਹੈ। ਗੁਰਦੁਆਰਾ ਬਾਬਾ ਜਮਿਆਤ ਸਿੰਘ ਜੀ ਦੀ ਇਤਿਹਾਸਕ ਮਹੱਤਤਾ ਅਤੇ ਧਾਰਮਿਕ ਅਹਿਮੀਅਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਦੀ ਸੰਭਾਲ ਅਤੇ ਰੱਖਿਆ ਲਈ ਸਰਕਾਰ ਅਤੇ ਸਿੱਖ ਸੰਸਥਾਵਾਂ ਨੂੰ ਸਹਿਯੋਗੀ ਕਦਮ ਚੁੱਕਣ ਦੀ ਲੋੜ ਹੈ।
ਗੁਰਦੁਆਰਾ ਲਾਹੌਰਾ ਸਾਹਿਬ, ਪਾਤਸ਼ਾਹੀ ਪਹਿਲੀ, ਕੋਵਿੰਡੀ। ਗੁਰਦੁਆਰਾ ਲਾਹੌਰਾ ਸਾਹਿਬ, ਜਿਸ ਨੂੰ ਗੁਰਦੁਆਰਾ ਪਹਿਲੀ ਪਾਤਸ਼ਾਹੀ ਵੀ ਕਿਹਾ ਜਾਂਦਾ ਹੈ, ਪਾਕਿਸਤਾਨ ਦੇ ਲਾਹੌਰ ਜ਼ਿਲ੍ਹੇ ਦੇ ਕੋਵਿੰਡੀ ਦੇ ਵਿੱਚ ਸਥਿਤ ਇੱਕ ਇਤਿਹਾਸਕ ਸਿੱਖ ਧਾਰਮਿਕ ਸਥਾਨ ਹੈ। ਇਹ ਪਹਿਲੇ ਸਿੱਖ ਗੁਰੂ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜਿਆ ਹੋਇਆ ਹੈ। ਗੁਰਦੁਆਰੇ ਨੂੰ ਧਰਮਸ਼ਾਲਾ ਸਤਿਗੁਰੂ ਨਾਨਕ ਦੇਵ ਜੀ ਵੀ ਕਿਹਾ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਜਹਿਮਨ ਤੋਂ ਇਸ ਪਿੰਡ ਦੇ ਵਿੱਚ ਆਏ ਸਨ ਅਤੇ ਇੱਕ ਲਾਹੌਰਾ ਦੇ ਦਰਖਤ ਦੀ ਨਰਮ ਛਾਂ ਹੇਠ ਠਹਿਰੇ ਸਨ।
ਐਡਾ ਸੋਹਣਾ ਸੀ, ਹਾਂ ਜੀ। ਫੁੱਲ ਫੁੱਲ ਪਏ ਬਾਹਰ ਵੀ ਤੇ ਅੰਦਰ ਵੀ ਫੁੱਲ ਪਏ। ਵੱਡੀ ਨਹੀਂ ਛੋਟੀ ਜਿੱਡੀ ਉਹ ਬਾਹਰ ਓਡੀ ਸੀ। ਓਡੀ ਸੀ? ਜਗ੍ਹਾ ਓਡੀ ਸੀ, ਉਹਦੇ ਵਿੱਚ ਵੀ ਇਹ ਵੇਖ ਲੈਂਦੇ ਜਾ ਕੇ, ਪਰੀਆਂ ਦੀਆਂ ਪਰੀਆਂ ਹੋਣਗੀਆਂ ਅੰਦਰ ਛਪੀਆਂ ਅਜੇ ਵੀ। ਇੱਥੇ ਵੀ ਪਰੀਆਂ ਛਪੀਆਂ ਸੀ, ਬਾਹਰ ਵੀ ਤੇ ਅੰਦਰ ਵੀ।
ਇੱਥੇ ਆਪਣੇ ਵੱਡਿਆਂ ਤੋਂ ਜਿਹੜਾ ਸੁਣਿਆ ਨਾ ਕਿ ਇੱਥੇ ਇਹ ਗੁਰਦੁਆਰਾ ਬਣਨ ਤੋਂ ਪਹਿਲਾਂ ਜਿਹੜੇ ਸੀ ਨਾ ਇੱਥੇ ਘਰ ਸੀ, ਉਹ ਉੱਥੇ ਇੱਕ ਬਾਬਾ ਰਹਿੰਦਾ ਸੀ। ਤੇ ਜਦੋਂ ਗੁਰਦੁਆਰਾ ਸਾਹਿਬ ਆਇਆ ਨਾ ਗੁਰੂ ਨਾਨਕ, ਉਹਨੇ ਆਣ ਕੇ ਬਾਅਦ ਦੇ ਵਿੱਚ ਆਪਣੇ ਜ਼ੋਰ ਦੇ ਸਿਰ ਤੇ ਇੱਥੇ ਗੁਰਦੁਆਰਾ ਬਣਾਇਆ। ਬਾਅਦ ਇੱਥੇ ਪੱਕਾ ਤਲਾਅ ਵੀ ਸੀ, ਸਾਰਾ ਕੁਛ ਸੀ, ਬਰਾਂਡੇ ਵੀ ਸੀ, ਡੰਗਰ ਵੀ ਰੱਖੇ ਲੋਕਾਂ ਨੇ, ਹਰ ਸ਼ੈ ਰੱਖੀ ਸੀ।
ਪੁੱਤਰ, ਮੈਂ ਤੇ ਇੰਨੀ ਜਾਣਦਾ, ਉੱਥੋਂ ਇੰਨਾ ਕੁ ਫੈਜ਼ ਏ। ਆ ਮੁੱਕ ਤੁਹਾਨੂੰ ਬਾਰ-ਬਾਰ ਦੱਸਦਾ ਵੀ ਮੁੱਕ ਹਸਪਤਾਲਾਂ 'ਚ ਅਰਮਾਨ ਨਹੀਂ ਕਈਆਂ ਨੂੰ ਆਉਂਦਾ, ਤੇ ਉੱਥੋਂ ਦੂਸਰੇ ਦਿਨ ਹੀ ਉਹ ਝੜ ਕੇ ਤੇ ਪਤਾ ਨਹੀਂ ਕਿੱਧਰ ਜਾਂਦੇ।
ਇਸ ਦੇ ਲਈ ਗੁਰਦੁਆਰਾ ਸਾਹਿਬ ਦਾ ਨਾਮ ਲਾਹੌਰਾ ਸਾਹਿਬ ਪੈ ਗਿਆ। ਇਹ ਗੁਰਦੁਆਰਾ ਗੁਰੂ ਦੇ ਸਿੱਖਾਂ ਦੇ ਸਥਾਨ ਉੱਤੇ ਬਣਾਇਆ ਗਿਆ ਸੀ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸਦੀਆਂ ਤੱਕ ਇੱਥੇ ਜਾਰੀ ਰਿਹਾ। ਯੂਨੀਅਨ ਕੌਂਸਲ ਦਾ ਦਫ਼ਤਰ ਹੁਣ ਗੁਰਦੁਆਰੇ ਦੇ ਵਿੱਚ ਸਥਿਤ ਹੈ। ਇਸ ਗੁਰੂ ਘਰ ਦੇ ਮੌਜੂਦਾ ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਮੁੱਖ ਦਰਵਾਜ਼ਾ ਟੁੱਟ ਚੁੱਕਿਆ ਹੈ। ਸਿਰਫ ਦੋ ਕਮਰੇ ਬਚੇ ਹਨ। ਮੁੱਖ ਦਰਵਾਜ਼ਾ ਢਹਿ ਗਿਆ ਹੈ ਅਤੇ ਪ੍ਰਕਾਸ਼ ਅਸਥਾਨ ਗਾਇਬ ਹੋ ਗਿਆ ਹੈ। ਸਿਰਫ ਦੋ ਹੀ ਕਮਰੇ ਬਚੇ ਹਨ, ਜਿਨ੍ਹਾਂ ਦੇ ਵਿੱਚ ਦਫ਼ਤਰ ਕੰਮ ਕਰਦੇ ਹਨ। ਗੁਰਦੁਆਰੇ ਦੇ ਨਾਲ 20 ਵਿੱਘਾ ਜ਼ਮੀਨ ਜੁੜੀ ਹੋਈ ਹੈ।